ਇਲਾਵਲ ਮਹੱਲਾ ਪੰਜਵਾਂ ਜੀ ਜੰਤ ਸੋ ਪ੍ਰਸੰਨ ਭਈ ਦੇਖ ਪ੍ਰਭ ਪਰਤਾਪ ਕਰਜ ਉਤਾਰਿਆ ਸਤਿਗੁਰੂ ਕਰ ਆਹਰ ਆਪ ਖਾਤ ਖਰਚਤ ਨਿਭਤ ਰਹੈ ਗੁਰ ਸ਼ਬਦ ਅਖੂਟ ਪੂਰਨ ਭਈ ਸਮਗਰੀ ਕਬਹੂ ਨਹੀਂ ਟੂਟ ਰਹਾਓ ਸਾਧ ਸੰਗ ਆਰਾਧਨਾ ਹਰ ਨਿੱਧ ਅਪਾਰ ਧਰਮ ਅਰਥ ਅਰ ਕਾਮ ਮੋਖ ਦਿੱਤੇ ਨਹੀਂ ਬਾਰ ਭਗਤ ਆਰਦ ਹੈ ਏਕ ਰੰਗ ਗੋਬਿੰਦ ਗੋਪਾਲ RAM ਨਾਮ ਧਨ ਸੰਚਿਆ ਜਾ ਕਾ ਨਹੀਂ ਸੁਮਾਰ ਸਰਨ ਭਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ ਨਾਨਕ ਅੰਤ ਨ ਪਾਈਐ ਬੇਅੰਤ ਗੋਸਾਈ ਬਿਲਾਵਲ ਮਹੱਲਾ ਪੰਜਵਾ ਜੀ ਜੰਤ ਸੋ ਪ੍ਰਸੰਨ ਭਈ ਦੇਖ ਪ੍ਰਭ ਪਰਤਾਪ ਕਰਜ ਉਤਾਰਿਆ ਸਤਿਗੁਰੂ ਕਰ ਆਹਰ ਆਪ ਹਾਤ ਖਰਚਿਤ ਨਿਭਤ ਰਹੈ ਗੁਰ ਸ਼ਬਦ ਅਖੂਟ ਪੂਰਨ ਭਈ ਸਮਗਰੀ ਕਬਹੂ ਨਹੀਂ ਟੂਟ ਰਹਾਉ ਸਾਧ ਸੰਗ ਆਰਾਧਨਾ ਹਰ ਨਿਤ ਅਪਾਰ ਧਰਮ ਅਰਥ ਅਰ ਕਾਮ ਮੋਖ ਦਿੱਤੇ ਨਹੀਂ ਬਾਰ ਭਗਤ ਆਰਾਧ ਹੈ ਏਕ ਰੰਗ गोविंद गोपाल राम नाम ਧਨ ਸੱਚਿਆ ਜਾ ਕਾ ਨਹੀਂ ਸੁਮਾਰ ਸਰਨ ਭਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ ਨਾਨਕ ਅੰਤ ਨ ਪਾਈਐ ਬੇਅੰਤ ਗੋਸਾਈ ਲਾਵਲ ਮਹੱਲਾ ਪੰਜਵਾ ਜੀ ਜੰਤ ਸੋ ਪ੍ਰਸੰਨ ਭਈ ਦੇਖ ਪ੍ਰਭ ਪਰਤਾਪ ਕਰਜ ਉਤਾਰਿਆ ਸਤਿਗੁਰੂ ਕਰ ਆਹਰ ਆਪ ਖਾਤ ਖਰਚਤ ਨਿਭਤ ਰਹੈ ਗੁਰ ਸ਼ਬਦ ਅਖੂਟ ਪੂਰਨ ਭਈ ਸਮਗਰੀ ਕਬੂ ਨਹੀਂ ਟੂਟ ਰਹਾਓ ਸਾਧ ਸੰਗ ਆਰਾਧਨਾ ਹਰ ਨਿੱਧ ਅਪਾਰ ਧਰਮ ਅਰਥ ਅਰ ਕਾਮ ਮੋਖ ਦੇਤੇ ਨਹੀਂ ਬਾਰ ਭਗਤ ਆਰਾਧ ਹੈ ਏਕ ਰੰਗ ਗੋਬਿੰਦ ਗੋਪਾਲ RAM ਨਾਮ ਧਨ ਸੰਚਿਆ ਜਾ ਕਾ ਨਹੀਂ ਸੁਮਾਰ ਸਰਨ ਭਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ ਨਾਨਕ ਅੰਤ ਨ ਪਾਈਐ ਬੇਅੰਤ ਕੋ ਸਾਈਂ ਬਿਲਾਵਲ ਮਹੱਲਾ ਪੰਜਵਾਂ ਜੀ ਜੰਤ ਸੋ ਪ੍ਰਸੰਨ ਭਈ ਦੇਖ ਪ੍ਰਭ ਪਰਤਾਪ ਕਰਜ ਉਤਾਰਿਆ ਸਤਿਗੁਰੂ ਕਰ ਆਹਰ ਆਪ ਖਾਤ ਖਰਚਤ ਨਿਭਤ ਰਹੈ ਗੁਰ ਸ਼ਬਦ ਅਖੂਟ ਪੂਰਨ ਭਈ ਸਮਗਰੀ ਕਬਹੂ ਨਹੀਂ ਟੂਟ ਰਹਾਉ ਸਾਧ ਸੰਗ ਆਰਾਧਨਾ ਹਰ ਨਿਦ ਅਪਾਰ ਧਰਮ ਅਰਥ ਅਰ ਕਾਮ ਮੋਖ ਦਿੱਤੇ ਨਹੀਂ ਬਾਰ ਭਗਤ ਆਰਦ ਹੈ ਏਕ ਰੰਗ ਗੋਬਿੰਦ ਗੋਪਾਲ ਰਾਮ ਨਾਮ ਧਨ ਸਚਿਆ ਜਾ ਕਾ ਨਹੀਂ ਸੁਮਾਰ ਸਰਨ ਭਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ ਨਾਨਕ ਅੰਤ ਨ ਪਾਈਐ ਬੇਅੰਤ ਗੋਸਾਈ ਬਿਲਾਵਲ ਮਹੱਲਾ ਪੰਜਵਾ ਜੀ ਜੰਤ ਸੋ ਪ੍ਰਸੰਨ ਭਈ ਦੇਖ ਪ੍ਰਭ ਪਰਤਾਪ ਕਰਜ ਉਤਾਰਿਆ ਸਤਿਗੁਰੂ ਕਰ ਆਹਰ ਆਪ ਖਾਤ ਖਰਚਿਤ ਨਿਭਤ ਰਹੈ ਗੁਰ ਸ਼ਬਦ ਅਖੂਟ ਪੂਰਨ ਭਈ ਸਮਗਰੀ ਕਬਹੂ ਨਹੀਂ ਟੂਟ ਰਹਾਓ ਸਾਧ ਸੰਗ ਆਰਾਧਨਾ ਹਰ ਨਿਦ ਅਪਾਰ ਧਰਮ ਅਰਥ ਅਰ ਕਾਮ ਮੋਖ ਦੇਤੇ ਨਹੀਂ ਬਾਰ ਭਗਤ ਆਰਾਧ ਹੈ ਏਕ ਰੰਗ ਗੋਬਿੰਦ ਗੋਪਾਲ RAM ਨਾਮ ਧਨ ਸੱਚਿਆ ਜਾ ਕਾ ਨਹੀਂ ਸੁਮਾਰ ਸਰਨ ਭਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ ਨਾਨਕ ਅੰਤ ਨ ਪਾਈਐ ਬੇਅੰਤ ਗੋਸਾਈ ਲਾਵਲ ਮਹੱਲਾ ਪੰਜਵਾ ਜੀ ਜੰਤ ਸੋ ਪ੍ਰਸੰਨ ਭਈ ਦੇਖ ਪ੍ਰਭ ਪਰਤਾਪ ਕਰਜ ਉਤਾਰਿਆ ਸਤਿਗੁਰੂ ਕਰ ਆਹਰ ਆਪ ਖਾਤ ਖਰਚਤ ਨਿਭਤ ਰਹੈ ਗੁਰ ਸ਼ਬਦ ਅਖੂਟ ਪੂਰਨ ਭਈ ਸਮਗਰੀ ਕਬੂ ਨਹੀਂ ਟੂਟ ਰਹਾਉ ਸਾਧ ਸੰਗ ਆਰਾਧਨਾ ਹਰ ਨਿੱਧ ਅਪਾਰ ਧਰਮ ਅਰਥ ਅਰ ਕਾਮ ਮੋਖ ਦਿੱਤੇ ਨਹੀਂ ਬਾਰ ਭਗਤ ਆਰਾਧ ਹੈ ਏਕ ਰੰਗ ਗੋਬਿੰਦ ਗੋਪਾਲ RAM ਨਾਮ ਧਨ ਸੰਚਿਆ ਜਾ ਕਾ ਨਹੀਂ ਸੁਮਾਰ ਸਰਨ ਭਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ ਨਾਨਕ ਅੰਤ ਨ ਪਾਈਐ ਬੇਅੰਤ ਕੋ ਸਾਈਂ ਬਿਲਾਵਲ ਮਹੱਲਾ ਪੰਜਵਾ ਜੀ ਜੰਤ ਸੋ ਪ੍ਰਸੰਨ ਭਈ ਦੇਖ ਪ੍ਰਭ ਪਰਤਾਪ ਕਰਜ ਉਤਾਰਿਆ ਸਤਿਗੁਰੂ ਕਰ ਆਹਰ ਆਪ ਖਾਤ ਖਰਚਿਤ ਨਿਭਤ ਰਹੈ ਗੁਰ ਸ਼ਬਦ ਅਖੂਟ ਪੂਰਨ ਭਈ ਸਮਗਰੀ ਕਬਹੂ ਨਹੀਂ ਟੂਟ ਰਹਾਓ ਸਾਧ ਸੰਗ ਆਰਾਧਨਾ ਹਰ ਨਿਤ ਅਪਾਰ ਧਰਮ ਅਰਥ ਅਰ ਕਾਮ ਮੋਖ ਦਿੱਤੇ ਨਹੀਂ ਬਾਰ ਭਗਤ ਆਰਾਧ ਹੈ ਏਕ ਰੰਗ गोबिंद गोपाल राम नाम ਧਨ ਸੱਚਿਆ ਜਾ ਕਾ ਨਹੀਂ ਸੁਮਾਰ ਸਰਨ ਭਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ ਨਾਨਕ ਅੰਤ ਨ ਪਾਈਐ ਬੇਅੰਤ ਗੋਸਾਈ ਬਿਲਾਵਲ ਮਹੱਲਾ ਪੰਜਵਾ ਜੀ ਜੰਤ ਸੋ ਪ੍ਰਸੰਨ ਭਈ ਦੇਖ ਪ੍ਰਭ ਪਰਤਾਪ ਕਰਜ ਉਤਾਰਿਆ ਸਤਿਗੁਰੂ ਕਰ ਆਹਰ ਆਪ ਖਾਤ ਖਰਚਿਤ ਨਿਭਤ ਰਹੈ ਗੁਰ ਸ਼ਬਦ ਅਖੂਟ ਪੂਰਨ ਭਈ ਸਮਗਰੀ ਕਬਹੂ ਨਹੀਂ ਟੂਟ ਰਹਾਓ ਸਾਧ ਸੰਗ ਆਰਾਧਨਾ ਹਰ ਨਿੱਧ ਅਪਾਰ ਧਰਮ ਅਰਥ ਅਰ ਕਾਮ ਮੋਖ ਦੇਤੇ ਨਹੀਂ ਬਾਰ ਭਗਤ ਆਰਾਧ ਹੈ ਏਕ ਰੰਗ ਗੋਬਿੰਦ ਗੋਪਾਲ RAM ਨਾਮ ਧਨ ਸਚਿਆ ਜਾ ਕਾ ਨਹੀਂ ਸੁਮਾਰ ਸਰਨ ਭਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ ਨਾਨਕ ਅੰਤ ਨ ਪਾਈਐ ਬੇਅੰਤ ਕੋ ਸਾਈਂ ਬਿਲਾਵਲ ਮਹੱਲਾ ਪੰਜਵਾ ਜੀ ਜੰਤ ਸੋ ਪ੍ਰਸੰਨ ਭਈ ਦੇਖ ਪ੍ਰਭ ਪਰਤਾਪ ਕਰਜ ਉਤਾਰਿਆ ਸਤਿਗੁਰੂ ਕਰ ਆਹਰ ਆਪ ਖਾਤ ਖਰਚਤ ਨਿਭਤ ਰਹੈ ਗੁਰ ਸ਼ਬਦ ਅਖੂਟ ਪੂਰਨ ਭਈ ਸਮਗਰੀ ਕਬੂ ਨਹੀਂ ਟੂਟ ਰਹਾਓ ਸਾਧ ਸੰਗ ਆਰਾਧਨਾ ਹਰ ਨਿਦ ਅਪਾਰ ਧਰਮ ਅਰਥ ਅਰ ਕਾਮ ਮੋਖ ਦਿੱਤੇ ਨਹੀਂ ਬਾਰ ਭਗਤ ਆਰਾਧ ਹੈ ਏਕ ਰੰਗ ਗੋਬਿੰਦ ਗੋਪਾਲ ਰਾਮ ਨਾਮ ਧਨ ਸੰਚਿਆ ਜਾ ਕਾ ਨਹੀਂ ਸੁਮਾਰ ਸਰਨ ਭਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ ਨਾਨਕ ਅੰਤ ਨ ਪਾਈਐ ਬੇਅੰਤ ਕੋ ਸਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ